ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਿਹੜਾ ਵਿਚਾਰ ਅੱਜ ਗੱਲ ਕਰਾਂਗੇ, ਅੱਜ ਆਪਾਂ ਕਰਾਂਗੇ ਵੀ ਵਾਤਾਵਰਨ ਸਾਫ਼ ਸੁਥਰਾ ਜਿਹੜਾ ਆਪਾਂ ਰੱਖਦੇ ਹਾਂ, ਉਹਨੂੰ ਪ੍ਰਦੂਸ਼ਿਤ ਹੋਣ ਤੋਂ ਆਪਾਂ ਕਿਵੇਂ ਰੋਕ ਸਕਦੇ ਹਾਂ, ਉਹਦੇ ਬਾਰੇ ਕੁਝ ਗੱਲਾਂ ਵਿਚਾਰ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਵੀਡੀਓ ਵਧੀਆ ਲੱਗੀ ਤੇ ਅੱਗੇ ਕੰਮ ਤੁਹਾਡਾ। ਪਹਿਲੇ ਨੰਬਰ 'ਤੇ ਵੀਰੇ ਆਪਾਂ ਜਿਸ ਤਰ੍ਹਾਂ ਤਕਰੀਬਨ ਸਾਰੀਆਂ ਵੀਡੀਓ ਮੇਰੀਆਂ ਤਕਰੀਬਨ ਇਸੇ ਰਿਲੇਟਡ ਹੁੰਦੀਆਂ ਨੇ, ਕੁਝ ਕੁ ਡਿਫਰੈਂਟ ਹੁੰਦਾ। ਅਤੇ ਉਹਦੇ 'ਤੇ ਇਹ ਆ ਪਹਿਲਾਂ ਵੀ ਕਿ ਅਸੀਂ ਆਪਣੇ ਜਦੋਂ ਵਾਤਾਵਰਨ ਆ ਸਾਡਾ ਵਾਤਾਵਰਨ ਹਰੇਕ ਦਾ ਤਕਰੀਬਨ ਸਾਨੂੰ ਪਤਾ ਵੀ ਇਹ ਪ੍ਰਦੂਸ਼ਿਤ ਹੁੰਦਾ ਹੀ ਹੁੰਦਾ, ਕਿਉਂਕਿ ਜ਼ਿਮੀਂਦਾਰ ਕਿਸਾਨਾਂ ਪਰਿਵਾਰਾਂ ਨਾਲ ਆਪਾਂ ਸਾਰੇ ਜਣੇ ਬਿਲੋਂਗ ਕਰਦੇ ਹਾਂ। ਪਰ ਕੁਝ ਕੁ ਜਿਹੜੀਆਂ ਉਹਨਾਂ ਦੀ ਪਰਿਸਥਿਤੀਆਂ 'ਤੇ ਆਪਾਂ ਜਿਹੜਾ ਕੰਟਰੋਲ ਕਰ ਸਕਦੇ ਹਾਂ, ਉਹ ਕਿ ਕਿਸ ਤਰ੍ਹਾਂ, ਉਹਦੇ ਬਾਰੇ ਕੁਝ ਵਿਚਾਰ ਵਟਾਂਦਰਾ ਤੁਹਾਡੇ ਨਾਲ ਕਰਾਂਗੇ ਸਾਂਝਾ। ਪਹਿਲੇ ਨੰਬਰ ਇੱਕ 'ਤੇ ਗੱਲ ਕਰਦੇ ਹਾਂ, ਕਿਉਂਕਿ ਜਦੋਂ ਤੱਕ ਉਹਦਾ ਠੋਸ ਹੱਲ ਨਹੀਂ ਨਾ ਹੈਗਾ, ਉਦੋਂ ਤੱਕ ਉਸ ਚੀਜ਼ ਦਾ ਆਪਾਂ ਹੱਲ ਨਾ ਤਾਂ ਕੱਢ ਸਕਦੇ ਹਾਂ, ਨਾ ਹੀ ਉਸ ਚੀਜ਼ ਨੂੰ ਆਪਾਂ ਕਿਸੇ ਤਰੀਕੇ ਨਾਲ ਜਾਂ ਕਿਸੇ ਸਰਲ ਭਾਸ਼ਾ 'ਚ ਕਹਿ ਦਈਏ ਵੀ ਉਹਦਾ ਜਦੋਂ ਤੱਕ ਕੋਈ ਹੱਲ ਨਹੀਂ ਤਾਂ ਉਹਦਾ ਨਿਪਟਾਰਾ ਵੀ ਨਹੀਂ ਹੋ ਸਕਦਾ। ਪਰ ਜੇ ਆਪਾਂ ਉਹ ਚੀਜ਼ ਵੱਲ ਸੋਚੀ ਜਾਈਏ ਤਾਂ ਉਹਦਾ ਨਿਪਟਾਰਾ ਕਰਨਾ ਵੀ ਬੜਾ ਮੁਸ਼ਕਲ ਆ, ਹੋ ਜਾਂਦਾ, ਨਹੀਂ ਹੋ ਸਕਦਾ। ਪਰ ਜੇ ਦੂਜਾ ਪਾਸਾ ਦਾ ਚੱਲੀਏ ਤਾਂ ਸਾਨੂੰ ਨਿਪਟਾਰਾ ਵੀ ਉਹਦਾ ਹੋ ਜਾਂਦਾ। ਉਹ ਕਿਵੇਂ ਹੋਊਗਾ, ਉਹ ਸਾਡੇ 'ਤੇ ਡਿਪੈਂਡ ਕਰਦਾ। ਕੁਝ ਗੱਲਾਂ ਇਨਸਾਨ ਦੇ ਆਪਣੇ ਅੰਦਰ ਹੁੰਦੀਆਂ ਨੇ, ਜੇ ਚਾਹਵੇ ਤਾਂ ਉਹ ਕਰ ਸਕਦਾ, ਨਹੀਂ ਚਾਹਵੇ ਤਾਂ ਉਹ ਕੁਝ ਵੀ ਨਹੀਂ ਕਰ ਸਕਦਾ। ਜਿਸ ਤਰ੍ਹਾਂ ਲੱਖਾਂ ਨੌਜਵਾਨ ਵੀਰ ਭਰਾ ਵੀਡੀਓ ਨੂੰ ਦੇਖਦੇ ਆ, ਹੈ ਨਾ, ਅਤੇ ਉਸੇ ਤਰ੍ਹਾਂ ਪਹਿਲਾਂ ਆਪਾਂ ਨੂੰ ਇਹ ਹੰਭਲਾ ਮਾਰਨ ਦੀ ਲੋੜ ਹੁੰਦੀ ਆ ਕਿ ਅਸੀਂ ਵੱਧ ਤੋਂ ਵੱਧ ਆਪਣਾ ਆਲਾ ਦੁਆਲਾ ਸਾਫ਼ ਰੱਖੀਏ, ਵਾਤਾਵਰਨ ਨੂੰ ਵੱਧ ਤੋਂ ਵੱਧ ਦਰੱਖਤ ਲਾਈਏ। ਅੱਜ ਸਮੇਂ ਦੀ ਲੋੜ ਆ। ਅਤੇ ਜਿਹੜਾ ਜਦੋਂ ਆਪਾਂ ਸਮੇਂ ਦੇ ਮੁਤਾਬਿਕ ਜੋ ਵੀ ਚੀਜ਼ਾਂ ਆਪਾਂ ਕਰਦੇ ਹਾਂ, ਉਹ ਚੀਜ਼ ਦਾ ਹੱਲ ਹੱਲ ਵੀ ਬਹੁਤ ਵਧੀਆ ਪੱਧਰ 'ਤੇ ਮਿਲਦਾ। ਮੈਂ ਜੋ ਕੁਝ ਤੁਹਾਨੂੰ ਕਹਿਣਾ ਚਾਹੁੰਦਾ, ਉਹ ਮੈਂ ਤੁਹਾਨੂੰ ਵੀਡੀਓ ਦੇ ਪ੍ਰੂਫ ਦੇ ਵਿੱਚ ਵੀ ਦਿਖਾਊਂਗਾ। ਕਈ ਵਾਰੀ ਕਈ ਵਾਰੀ ਕਿਸੇ ਨੂੰ ਇਹ ਹੋ ਸਕਦਾ ਵੀ ਯਾਰ ਸ਼ਾਇਦ ਇਹ ਬੰਦਾ ਬਾਈ ਗਲਤ ਗੱਲਾਂ ਕਰਦਾ, ਗਲਤ ਬੋਲਦਾ ਹੋਊਗਾ, ਵੀ ਸ਼ਾਇਦ ਗਰੀਨਰੀ ਨੂੰ ਪਿਆਰ ਨਾ ਕਰਦਾ ਹੋਵੇ, ਦਰੱਖਤ ਆਲੇ ਦੁਆਲੇ ਨਾ ਲੱਗੇ ਹੋਣ, ਪਰ ਹੋਣੇ ਜ਼ਰੂਰੀ ਨੇ। ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਹੀ ਦਿਖਾਉਂਦਾ। ਆਹ ਵੀਡੀਓ 'ਤੇ ਮਾੜਾ ਗੌਰ ਕਰਿਓ। ਆਹ ਦੇਖੋ, ਜਿਸ ਤਰ੍ਹਾਂ ਵੀਡੀਓ ਆ, ਅਮਰੂਦ ਦੇ ਆਪਣੇ ਬੂਟੇ ਲੱਗੇ ਹੋਏ ਨੇ। ਇੱਧਰ ਬ੍ਰਦਰ ਉਹ ਉੱਧਰਲੇ ਪਾਸੇ ਦੇਖੋ, ਪਰਾਂ ਡੇਕਾਂ ਵੀ ਦਿਖਦੀਆਂ ਹੋਣਗੀਆਂ, ਇਹ ਇੱਧਰ ਲੱਗੀਆਂ ਹੋਈਆਂ ਨੇ। ਅਤੇ ਇਸ ਤੋਂ ਇਲਾਵਾ ਜੇ ਆਪਾਂ ਹੋਰ ਤੁਹਾਨੂੰ ਮੈਂ ਗੱਲ ਕਰਾਂ, ਇੱਧਰ ਆਪਾਂ ਤੁਹਾਨੂੰ ਦੂਜੇ ਪਾਸੇ ਵੀ ਮੈਂ ਦਿਖਾ ਦਿੰਦਾ। ਅਤੇ ਆਪਣੇ ਵੱਲੋਂ ਜਿੰਨਾ ਹੋ ਸਕਦਾ ਉਨਾ ਕੁ ਤਾਂ ਆਪਾਂ ਕੋਸ਼ਿਸ਼ ਕਰੀਏ ਜਾਈਏ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਦੀ ਕੋਸ਼ਿਸ਼ ਕਰਾਂਗੇ ਤਾਂ ਬੰਦਾ ਜ਼ਰੂਰ ਕਾਮਯਾਬ ਹੁੰਦਾ। ਅੱਜ ਨਹੀਂ ਹੋਊਗਾ, ਕਿਉਂਕਿ ਪਤਾ ਗੱਲ ਕੋਈ ਵੀ ਚੀਜ਼ ਆ ਉਹਨੂੰ ਇੱਕ ਸਮਾਂ ਲੱਗਦਾ।
ਮਾੜੀ ਚੀਜ਼ ਮੈਂ ਅੱਗੇ ਅਕਸਰ ਮੈਂ ਦੁਹਰਾ ਕੋਈ ਗੱਲ ਤਕਰੀਬਨ ਦੁਹਰਾਉਣਾ ਨਹੀਂ ਚਾਹੁੰਦਾ, ਕਿਉਂਕਿ ਇਹ ਹੁੰਦਾ ਵੀ ਫਿਰ ਉਹੀ ਗੱਲਾਂ ਵਾਰ ਵਾਰ। ਪਰ ਐਂ ਹੈ ਵੀ ਮਾੜੀ ਚੀਜ਼ ਉਹ ਤੁਹਾਨੂੰ ਪਤਾ ਛੇਤੀ ਪ੍ਰਫੁੱਲਤ ਹੁੰਦੀ ਹੈ, ਜਿਹੜੀ ਚੰਗੀ ਹੈ ਉਹ ਚੀਜ਼ ਨੂੰ ਹਮੇਸ਼ਾ ਹੀ ਸਮਾਂ ਲੱਗਦਾ। ਜਿਹੜੀ ਚੀਜ਼ ਨੂੰ ਸਮਾਂ ਲੱਗੂਗਾ, ਉਹ ਇਹ ਲਾ ਲਓ ਵੀ ਹਰੇਕ ਬੰਦਾ ਉਹਨੂੰ ਖੋਜ ਖੋਜ ਕੇ, ਉਹਨੂੰ ਚੀਜ਼ ਨੂੰ ਦੇਖ ਕੇ ਵੀ ਯਾਰ ਇਹ ਕਿਸ ਤਰ੍ਹਾਂ ਇਹਦਾ ਤਰੀਕਾ ਜਾਂ ਕਿਵੇਂ ਕੀ ਚੀਜ਼ ਹੈ, ਹੈ ਨਾ। ਉਹ ਹਰੇਕ ਚੀਜ਼ ਗੱਲ ਨੋਟ ਹੁੰਦੀ ਹੈ। ਜਦੋਂ ਚੀਜ਼ ਨੋਟ ਹੋਊਗੀ ਅਤੇ ਉਹਦੇ 'ਤੇ ਅਗਲਾ ਕਮੈਂਟ ਵੀ ਕਰੂਗਾ, ਦੇਖੂਗਾ ਵੀ। ਅਤੇ ਇੱਕ ਸਭ ਨੂੰ ਰਿਕੁਐਸਟ ਹੈ, ਮੇਰੇ ਵੱਲੋਂ ਬੇਨਤੀ ਹੈ ਕਿ ਜਿੰਨੇ ਮੇਰੇ ਵੀਰ ਜੁੜੇ ਹੋਏ ਆ ਜਾਂ ਮੇਰੀ ਵੀਡੀਓ ਵੇਖਦੇ ਜ਼ਰੂਰ ਆ, ਉਹਨਾਂ ਨੂੰ ਇੱਕ ਮੇਰੇ ਵੱਲੋਂ ਇੱਕ ਛੋਟੀ ਜਿਹੀ ਹੰਬਲ ਜਿਹੀ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਕਮੈਂਟ ਵੀਰੇ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਇਹ ਹੁੰਦਾ ਇੱਕ ਹੱਲਾਸ਼ੇਰੀ ਸਾਨੂੰ ਮੈਨੂੰ ਮਿਲ ਜਾਂਦੀ ਆ। ਅਤੇ ਕਿ ਦੂਜੇ ਨੰਬਰ 'ਤੇ ਹੁੰਦਾ ਕਿ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਦੇਖੋ, ਕੋਈ ਵੀ ਇਨਸਾਨ ਪ੍ਰਫੁੱਲਤ ਨਹੀਂ, ਮੈਂ ਆਪਣੇ ਆਪ ਨੂੰ ਕਹਾਂ, ਕੋਈ ਵੀ ਹੈ, ਗਲਤੀਆਂ ਹਰੇਕ ਬੰਦੇ ਤੋਂ ਹੁੰਦੀਆਂ ਨੇ, ਗਲਤੀਆਂ ਕਰਕੇ ਹੀ ਬੰਦਾ ਸਿੱਖਦਾ। ਅਤੇ ਬਟ ਉਹਦੇ ਨਾਲ ਇਹ ਹੁੰਦਾ ਵੀ ਸਾਨੂੰ ਇਹ ਚੀਜ਼ ਦਾ ਪਤਾ ਲੱਗ ਜਾਂਦਾ, ਜੇ ਕੋਈ ਨੈਗੇਟਿਵ ਜਾਂ ਕੁਝ ਵੀ ਤਰ੍ਹਾਂ ਜੇ ਪੋਜ਼ੀਟਿਵ ਕਮੈਂਟ ਵੀ ਹੁੰਦੇ ਨੇ, ਉਹਦੇ ਨਾਲ ਵੀ ਇੱਕ ਹੱਲਾਸ਼ੇਰੀ ਮਿਲਦੀ ਹੈ। ਜੇ ਨੈਗੇਟਿਵ ਕਮੈਂਟ ਵੀ ਹੁੰਦਾ, ਉਹਦੇ ਨਾਲ ਵੀ ਇੱਕ ਹੱਲਾਸ਼ੇਰੀ ਇਹ ਮਿਲਦੀ ਹੈ ਕਿ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਯਾਰ ਅਸੀਂ ਕਿੰਨੇ ਕੁ ਪਾਣੀ 'ਚ ਹਾਂ ਅਤੇ ਕਿੱਥੇ ਜੇ ਸਾਡੀ ਕੰਡੀਸ਼ਨ ਖੜ੍ਹੀ ਆ। ਅਤੇ ਦੂਜੇ ਨੰਬਰ 'ਤੇ ਇਹ ਹੈ ਵੀ ਜਿਵੇਂ ਨੌਜਵਾਨ ਵੀਰ ਅੱਜ ਅੱਜ ਤਕਰੀਬਨ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਨੌਜਵਾਨ ਵੀਰ ਜਿਹੜਾ ਦੂਜੇ ਪਾਸੇ ਆਪਾਂ ਆਪਣੇ ਦਿਮਾਗ ਲਾਉਂਦੇ ਹਾਂ, ਮੈਨੂੰ ਲੱਗਦਾ ਬਿਹਤਰ ਜੇ ਆਪਾਂ ਆਪਣਾ ਦਿਮਾਗ ਇਸ ਪਾਸੇ ਜ਼ਿਆਦਾ ਲਾਈਏ ਤਾਂ ਮੈਨੂੰ ਲੱਗਦਾ ਜ਼ਿਆਦਾ ਵਧੀਆ। ਕਾਰਨ ਕੀ ਹੈ? ਕਾਰਨ ਕਈ ਨੇ। ਕਾਰਨ ਇਹ ਹੈ ਪਹਿਲੇ ਨੰਬਰ 'ਤੇ ਕਾਰਨ ਕਿ ਜਦੋਂ ਆਪਾਂ ਸਹੀ ਪਾਸੇ ਸਾਡਾ ਦਿਮਾਗ ਕੰਮ ਕਰੂਗਾ ਨਾ, ਤਾਂ ਸਾਨੂੰ ਕਈ ਗੱਲਾਂ ਦਾ ਪਤਾ ਲੱਗਦਾ ਅਤੇ ਹੋ ਸਕਦਾ ਵੀ ਜਦੋਂ ਉਹ ਚੀਜ਼ਾਂ ਸਾਡੇ ਕੰਮ ਆਉਣ ਰੀਅਲ ਲਾਈਫ ਦੇ ਵਿੱਚ, ਰੀਅਲ ਜ਼ਿੰਦਗੀ, ਕਿਉਂਕਿ ਇੱਕ ਰੀਲ ਦਾ ਅਤੇ ਇੱਕ ਰੀਅਲ ਲਾਈਫ ਦਾ, ਇਹਦਾ ਜ਼ਮੀਨ ਅਸਮਾਨ ਦਾ ਦੋਨੇ ਚੀਜ਼ਾਂ ਦਾ ਫਰਕ ਆ। ਕਿਉਂ ਫਰਕ ਆ? ਕਿਉਂਕਿ ਜਿਹੜੇ ਚੀਜ਼ ਨੂੰ, ਜਿਹੜੇ ਬੰਦੇ ਨੂੰ, ਜਿਹੜੇ ਪਰਸਨ ਨੂੰ ਆਪਾਂ ਰੀਅਲ ਲਾਈਫ ਦੇਖ ਰਹੇ ਹਾਂ, ਹੋ ਸਕਦਾ ਉਹਦੀ ਜਿਹੜੀ ਆਪਣੀ ਜ਼ਿੰਦਗੀ ਦੀ ਲਾਈਫ ਹੈ ਹੋਰ ਹੋ ਸਕਦੀ ਹੈ, ਤਰੀਕਾ ਉਹਦਾ ਜਿਊਣ ਦਾ, ਉਹ ਦਿਖਾਉਂਦਾ ਕੁਝ ਹੋਰ ਹੋਵੇ। ਸੋ ਆਪਣਾ ਤਾਂ ਇਹ ਹੁੰਦਾ ਵੀ ਵੱਧ ਤੋਂ ਵੱਧ ਆਪਣੀ ਆਪਣੇ ਆਲੇ ਦੁਆਲੇ ਜਿੰਨਾ ਹੋ ਸਕਦਾ ਆਪਣੇ ਵਪਾਰ ਨੂੰ, ਕਾਰੋਬਾਰ ਨੂੰ, ਆਪਣੇ ਜਿੰਨਾ ਬੰਦਾ ਆਪਣੇ ਸ਼ਡਿਊਲ ਨੂੰ ਬਿਜੀ ਰੱਖੂਗਾ, ਉਨਾ ਬੰਦਾ ਅੱਗੇ ਅੱਗੇ ਦੀ ਬੰਦੇ ਦੀ ਬੰਦੇ ਗਰੋਥ ਹੁੰਦੀ ਰਹੂਗੀ। ਜੇ ਤੁਸੀਂ ਉਹੀ ਮਤਲਬ ਕੱਛੂ ਕੁੰਮੇ ਵਾਲੀ ਚਾਲ ਚੱਲਦੇ ਰਹੋਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਬਹੁਤਾ ਅੱਗੇ ਜਾ ਸਕੋਗੇ। ਹਾਂ, ਉਹਦੇ ਨਾਲ ਇਹ ਆ ਇੱਕ ਉਹ ਤੋਂ ਇਹ ਉਦਾਹਰਨ ਮਿਲ ਜਾਂਦੀ ਹੈ ਵੀ ਉਹ ਆਪਣੇ ਲਕਸ਼ ਤੋਂ ਨਹੀਂ ਭਟਕਦਾ ਹੈਗਾ, ਕੋਈ ਸ਼ੋਰਟਕੱਟ ਨਹੀਂ ਹੈਗਾ। ਹਰੇਕ ਚੀਜ਼ ਦਾ, ਜਿਹੜੀ ਵੀ ਚੀਜ਼ ਆਪਾਂ ਨੇ ਕਰਨੀ ਆ, ਉਹਦੇ ਲਈ ਇੱਕ ਵਾਰੀ ਸਮਾਂ ਲੱਗਦਾ। ਜਦੋਂ ਉਹ ਸਮਾਂ ਪੂਰਾ ਹੋ ਜਾਂਦਾ ਤਾਂ ਉਹ ਸਮੇਂ ਦੇ ਵਿੱਚ ਚੱਲਣ ਵਾਲਾ ਬੰਦਾ ਅਕਸਰ ਕਾਮਯਾਬ ਹੁੰਦਾ। ਕਈ ਗੱਲਾਂ ਦਾ ਪਤਾ ਬਾਅਦ 'ਚੋਂ ਲੱਗਦਾ, ਕਈ ਗੱਲਾਂ ਦਾ ਪਤਾ ਬਾਅਦ ਵਿੱਚ ਲੱਗਦਾ ਅਤੇ ਕਈ ਗੱਲਾਂ ਦਾ ਪਤਾ ਬੰਦੇ ਨੂੰ ਨਹੀਂ ਲੱਗਦਾ। ਅਤੇ ਕਾਰਨ ਇਹ ਹੈ ਕਿ ਜਦੋਂ ਅਸੀਂ ਸਹੀ ਤਰੀਕੇ ਨਾਲ, ਪਹਿਲੀ ਗੱਲ ਤਾਂ ਸਾਨੂੰ ਇਹ ਚੀਜ਼ ਸੋਚਣੀ ਚਾਹੀਦੀ ਆ, ਕਰਨੀ ਚਾਹੀਦੀ ਆ। ਇਹ ਚੀਜ਼ਾਂ ਸਾਡੇ ਆਮ ਵਰਤੋਂ ਦੇ ਵਿੱਚ ਆਉਣ ਵਾਲੀਆਂ ਗੱਲਾਂ ਹੁੰਦੀਆਂ ਕਿ ਅਸੀਂ ਪ੍ਰਦੂਸ਼ਿਤ ਹੋ ਰਹੇ ਵਾਤਾਵਰਨ ਨੂੰ ਕਿਸ ਤਰ੍ਹਾਂ ਸ਼ੁੱਧਤਾ ਦੇ ਰੂਪ ਦੇ ਵਿੱਚ ਲੈ ਸਕਦੇ ਹਾਂ, ਆਪਣੀਆਂ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ। ਜਦੋਂ ਬਿਮਾਰੀਆਂ ਤੋਂ ਬਚਾਂਗੇ, ਸਾਡਾ ਧਿਆਨ ਦੂਜੇ ਪਾਸੇ ਆਪਣਾ ਸਹੀ ਮੈਡੀ ਸਹੀ ਤਰੀਕੇ ਨਾਲ ਅਸੀਂ ਕੰਮ ਕਰ ਸਕਦੇ ਹਾਂ। ਅਤੇ ਉਸ ਤੋਂ ਬਾਅਦ ਦੂਜੇ ਨੰਬਰ 'ਤੇ ਪਾਣੀ ਹੈ। ਪਾਣੀ ਆਪਾਂ ਬਣਾ ਪਾਣੀ ਬਣਾ ਨਹੀਂ ਸਕਦੇ, ਪਾਣੀ ਪੈਦਾ ਕਰ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਬਾਕੀ ਦੀਆਂ ਗੱਲਾਂ ਇਸੇ ਤਰ੍ਹਾਂ ਮੇਰੇ ਨਾਲ ਜੁੜੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ। ਧੰਨਵਾਦ।